ਬੈਠਿਆ ਮਸੂਹੀਆ ਸਭਨਾ ਦਾ ਵੇਸਾ ਹੋ ਸਤਨਾ ਜਗ ਜਿ ਹੈ ਆਪਾ ਆ ਭਾਈ ਕਰਨ ਕਰਨ ਸੰਗਰਥ ਜਿਓ ਕਰਤ ਜਿਨ ਸਾਂਝਿਆ ਭਾਈ ਦੇ ਪਰ ਆਪਣੀ ਵਾਥ ਇਓ ਕੰਡ ਜਿਆਨਾ ਸਾਜਿਆ ਭਾਈ ਦੇ ਕਰ ਆਪਣੀ ਵਥ ਕੇਨਾ ਕਹੀਏ ਕਿਉਂ ਦੇਖਿਆ ਭਾਈ ਕਰਤਾ ਏਕ ਅਕਥ ਗੁਰ ਗ੍ਰੰਥ ਸਲਾਹੀਆ ਭਾਈ ਜਿਸ ਤੇ ਜਾਪੈ ਦੁਖ ਦਰਦ ਕਾ ਹੰਤਾ ਰਹਾ ਜਾ ਕੇ ਘਰ ਸਭ ਕਿਛ ਹੈ ਭਾਈ ਨਾਨਕ ਭਰੇ ਢੰਡਾਰ ਜਿਸ ਕੀ ਕੀਮਤ ਨਾ ਪਵੈ ਭਾਈ ਉਹ ਜਾਗਮ ਹੈ ਅਪਾਰ ਜੰਤ ਪ੍ਰਤਪਾਲ ਦਾ ਭਾਈ ਨਿਰਧਨਤ ਕਰਦਾ ਸਾਰ ਸਤਿਗੁਰ ਪੂਰਾ ਭੇਟਿਆ ਭਾਈ ਸ਼ਬਦ ਬਿਨਾ ਵਣਹਾਰ ਸੱਚੇ ਜਨ ਸੇਵਿਆ ਭਾਈ ਭਰਮ ਭਉ ਹੋਵੇ ਨਾਸ ਸਤ ਸਬਾ ਮਨ ਮੰਗਿਆ ਭਾਈ ਹਰ ਕੈ ਨਾਮ ਨਿਵਾਸ ਮਿਟਾ ਅੰਧੇਰਾ ਗਿਆਤਾ ਭਾਈ ਕਮਲ ਹੋਵੇ ਪ੍ਰਗਾਸ ਗੁਰਬਚਨੀ ਸੁਖ ਉਪਜਾ ਭਾਈ ਸਭ ਫਲ ਸਤਗੁਰ ਪਾਸ ਮੇਰਾ ਤੇਰਾ ਭਾਈ ਹੋਈ ਐ ਸਭ ਕੀ ਧੂਰ ਘਟ ਘਟ ਬ੍ਰਹਮ ਵਿਸਾਰਿਆ ਭਾਈ ਵੇਖਿਆ ਸੁਣਿਆ ਹਜੂਰ ਜਿਤ ਦਿਨ ਵਿਸਰ ਪਾਰ ਬ੍ਰਹਮ ਭਾਈ ਜਿਤ ਦਿਨ ਮਈਏ ਝੂਰ ਕਰਨ ਕਮਲ ਪਰਗਾਸ ਹੈ ਭਾਈ ਰਦਾ ਹੋਆ ਪ੍ਰਗਾਸ ਪ੍ਰਗਟ ਪਰਾ ਪ੍ਰਤਾਪ ਰਭਾਈ ਮੌਲਿਆ ਧਰਦੇ ਅਕਾਸ਼ ਗੁਰ ਪੂਰਾ ਸੰਤੋਖਿਆ ਭਾਈ ਐਨਸ ਲਾਗਾ ਭਾਉ ਰਸਨਾ ਰਾਮ ਰਵ ਸਦਾ ਭਾਈ ਸਾਚਾ ਸਾਦ ਸੋ ਕਰਨੀ ਸੁਣ ਸੁਣ ਜੀਵਿਆ ਭਾਈ ਨਹਿ ਚਰ ਪਾਇਆ ਥਾਉ ਜਿਸ ਪ੍ਰਤੀਤਨਾ ਦੇਨ ਥਾਵੇਂ ਥਾਉ ਰਿਜਕ ਸੰਭਾਹੀ ਸਾਹ ਸਹਾਰ ਸਹਾਈ ਗੂੜਾ ਜਾ ਕਾ ਨਉ ਜਿਸ ਗੁਰ ਸਚ ਭੇਟਿਆ ਭਾਈ ਪੂਰਾ ਤਿਸ ਕਰਮਾ ਤੇਸ ਬੜਾ ਘੜੀ ਨ ਜੀਵੀਐ ਭਾਈ ਸਰਬ ਕਲਾ ਪ੍ਰਭੂਰ ਸਾਸਿ ਗਿਰਾਸਨ ਵਿਸੈ ਭਾਈ ਏਖੋ ਸਦਾ ਹਜੂਰ ਸਾਧੂ ਸੰਗ ਮਿਲਾਇਆ ਭਾਈ ਸਰਬ ਰਾਇਆ ਪ੍ਰਭੂਰ ਜਿਨ੍ਹਾਂ ਪ੍ਰੀਤ ਨ ਲਗੀਆਂ ਭਾਈ ਸੇ ਨਿਤ ਮਰਦੇ ਧੂਰ ਅਚਲ ਨਾਇਤਰਾ ਆ ਭਾਈ ਭੌਜਲ ਦੁਖ ਸੰਸਾਰ ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀ ਤੋਣ ਅੰਗ ਅਪਾਰ ਮਰ ਤਨ ਸੀਤਲ ਹੋਇ ਨਾਮਿਆਧਾਰ ਨਾਨਕ ਜਿਸ ਸਰਨਾਗਤੀ ਭਾਈ ਜੇ ਕਿਰਬਿਖ ਕਾਟਨ ਹਾਰ ਮਨ ਤਨ ਚੀਤਰ ਹੋਇਆ ਭਾਈ ਭੋਜਨ ਨਾਮਿਆਧਾਰ ਸਰਨਾਗਤੀ ਭਾਈ ਜੇ ਕਿਲ ਬਖ ਕਟਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ